ਬਾਬਾ ਖੁਸ਼ਦਿਲ ਜੀ ਦੀ ਬਰਸੀ ਦੇ ਮੌਕੇ ਤੇ ਜਿਹੜਾ ਇੱਕ ਕੈਂਪ ਲਗਾਇਆ ਗਿਆ ਜਨਰਲ ਹਸਪਤਾਲ PSC Jatt Kalan ਦੇ ਹਸਪਤਾਲ ਵੱਲੋਂ ਲਗਾਇਆ ਗਿਆ ਹੈ, ਜਿਸ ਵਿੱਚ ਸਾਰੇ ਡਾਕਟਰ ਸਾਹਿਬਾਨ, ਸਾਰੇ ਸੀਐਚਓ ਔਰ ਸਾਰੇ ਹਸਪਤਾਲ ਦੇ ਮੁਲਾਜ਼ਮ ਇੱਥੇ ਸੇਵਾ ਨਿਭਾ ਰਹੇ ਹਨ ਲੋਕਾਂ ਦੇ ਨੂੰ ਪਬਲਿਕ ਅਵੇਅਰਨੈਸ ਕਰਨ ਲਈ ਅਤੇ ਲੋਕਾਂ ਦੀ ਸਿਹਤ ਨੂੰ ਖੁਸ਼ਹਾਲ ਬਣਾਉਣ ਲਈ।
ਤੇ ਕਿੰਨੇ ਕੁ ਪੇਸ਼ੈਂਟ ਅੱਜ ਤੱਕ ਹੁਣ ਤੁਹਾਡੇ ਕੋਲ ਦਵਾਈਆਂ ਲੈ ਚੁੱਕੇ ਆ, ਮੈਡੀਸਨ ਲੈ
ਹੁਣ ਨੀਅਰ ਅਬਾਊਟ 500 ਤੋਂ 700, 500 ਤੋਂ 500।
ਕਿਸ ਮੈਡੀਸਨ ਤੁਸੀਂ ਕਿਸ ਬਿਮਾਰੀਆਂ ਦੀ ਮੈਡੀਸਨ ਦੇ ਰਹੇ ਹੋ?
ਇੱਥੇ ਜਨਰਲ ਸਾਰੀ ਡਿਜ਼ੀਜ਼ਸ ਦੀ, ਡਾਇਬੀਟੀਜ਼ ਦੀ, ਸਕਿਨ ਡਿਜ਼ੀਜ਼ਸ, ਲਗਭਗ ਸਾਰੀਆਂ ਬਿਮਾਰੀਆਂ ਨੂੰ ਕਵਰ ਕਰਨ ਲਈ ਸਾਰੇ ਤਰ੍ਹਾਂ ਦੀਆਂ ਦਵਾਈਆਂ ਅਵੇਲੇਬਲ ਹਨ।
ਨਾਮ ਆਪਣਾ?
Sumaninder Kaur, senior pharmacy officer, PSC Jatt Kalan.
ਬਾਬਾ ਜੀ, ਅੱਜ ਜਿਹੜਾ ਜੋੜ ਮੇਲਾ ਬਾਬਾ ਖੁਸ਼ਦਿਲ ਜੀ ਦਾ ਹੈ, ਇਸ ਬਾਰੇ ਤੁਸੀਂ ਕੀ ਸੰਗਤਾਂ ਨੂੰ ਸੰਦੇਸ਼ਾ ਦੇਣਾ ਚਾਹੋਗੇ?
ਜੋ ਅੱਜ ਜੋੜ ਮੇਲਾ ਹੈ ਮਹਾਂਪੁਰਸ਼ ਧੰਨ ਧੰਨ ਬਾਬਾ ਖੁਸ਼ਦਿਲ ਜੀ, ਜੋ 1970 ਵਿੱਚ ਲੁਧਿਆਣੇ ਮਿਸ ਗਰਾਊਂਡ ਦੇ ਵਿੱਚ ਜੋਤੀ ਸਮਾਏ ਸਨ, ਉਹਨਾਂ ਯਾਦ ਵਿੱਚ 53ਵੀਂ ਸਾਲਾਨਾ ਬਰਸੀ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਹਨ। ਜੋ ਇਸ ਤੋਂ ਪਹਿਲਾਂ ਪਰਸੋਂ ਸੱਚਖੰਡ ਵਾਸੀ ਸੰਤ ਬਾਬਾ ਬੱਗਾ ਸਿੰਘ ਜੀ, ਉਹਨਾਂ ਦੀ ਬਰਸੀ ਜੋ ਬਹੁਤ ਸੰਗਤਾਂ ਨੇ ਧੂਮਧਾਮ ਨਾਲ ਮਨਾਈ। ਤੇ ਅੱਜ ਜੋ ਕਿ ਮਹਾਂਪੁਰਸ਼ ਧੰਨ ਧੰਨ ਬਾਬਾ ਖੁਸ਼ਦਿਲ ਜੀ, ਜੋ 1970 ਵਿੱਚ ਜੋਤੀ ਜੋਤ ਸਮਾ ਗਏ ਸਨ, ਜਿਹਨੇ ਬਰਸੀ ਸੰਗਤਾਂ ਬਹੁਤ ਧੂਮਧਾਮ ਮਨਾਈ ਹੈ। ਜਿਤਨੀਆਂ ਸੰਗਤਾਂ ਨੇ ਹਾਜ਼ਰੀ ਭਰੀ ਹੈ, ਸਾਰੀਆਂ ਸੰਗਤਾਂ ਦਾ ਗੁਰੂ ਘਰ ਦੀ ਸੇਵਾ ਸੁਸਾਇਟੀ ਵੱਲੋਂ, ਦਾਸ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਜੋ ਤੁਸੀਂ ਚੈਨਲ ਹੈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।